ਰਾਮਦਾਸ ਜੀ ਮਹਾਰਾਜ ਦੇ ਨਾਲ ਲੱਗਿਆ ਤੇ ਗੁਰਗੱਦੀ ਦਾ ਵਾਰਸ ਬਣ ਗਿਆ ਸੀ। ਸਾਧ ਸੰਗਤ ਜੀ, ਜਿਹਨੂੰ ਪੂਰਨ ਭਰੋਸਾ ਸੀ ਗੁਰੂ ਤੇ, ਤੇ ਜਿਹਨੂੰ ਪੂਰਨ ਭਰੋਸਾ ਨਹੀਂ ਗੁਰੂ ਤੇ, ਉਹ ਤਾਂ ਹੁਣ ਵੀ ਸਾਧ ਸੰਗਤ ਜੀ ਦੁਨੀਆ ਦੇ ਵਿੱਚ ਧੱਕੇ ਘੋੜੇ ਖਾਂਦੇ ਫਿਰਦੇ ਨੇ, ਕਦੇ ਇੱਧਰ ਨੂੰ ਭੱਜ ਲਏ, ਕਦੇ ਇੱਧਰ ਨੂੰ ਭੱਜ ਲਏ, ਪਰ ਪੂਰੇ ਗੁਰੂ ਬਿਨਾਂ ਸਾਡੀ ਗਤ ਨਹੀਂ ਹੋਣੀ। ਇਹ ਪੂਰਾ ਗੁਰੂ ਕਿਹੜਾ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪ੍ਰਗਟ ਗੁਰਾਂ ਕੀ ਦੇਹ ਆ। ਔਰ ਇਹਤੇ ਵਿਸ਼ਵਾਸ ਰੱਖ ਲਈਏ। ਗੁਰੂ ਰਾਮਦਾਸ ਜੀ ਮਹਾਰਾਜ ਨੇ ਸਾਧ ਸੰਗਤ ਜੀ ਸਾਰੀ ਦੁਨੀਆ ਦੇ ਲੋਕਾਂ ਨੂੰ ਸੱਦਾ ਦਿੱਤਾ, ਜਿਹਦੇ ਕੋਲੇ ਘਰ ਨਹੀਂ, ਜਿਹਦਾ ਕੋਈ ਰੋਟੀ ਪਾਣੀ ਦਾ ਹੀਲਾ ਨਹੀਂ, ਉਹ ਗੁਰੂ ਨਾਨਕ ਦੇ ਦਰਬਾਰ ਵਿੱਚ ਆ ਜਾਓ ਤੇ ਉਹਨਾਂ ਨੂੰ ਘਰ ਵੀ ਪਾ ਕੇ ਦੇਵਾਂਗੇ, ਉਹਨਾਂ ਦਾ ਭੋਜਨ ਪ੍ਰਸ਼ਾਦੇ ਦਾ ਪ੍ਰਬੰਧ ਵੀ ਗੁਰੂ ਕੇ ਲੰਗਰ ਵਿੱਚੋਂ ਚੱਲੇਗਾ, ਲੀੜਾ ਲੱਤਾ ਵੀ ਉਹਨਾਂ ਨੂੰ ਮਿਲੇਗਾ। ਤੇ ਮੇਰੇ ਸਾਹਿਬ ਨੇ ਫਿਰ ਸਰੋਵਰ ਦੀ ਸੇਵਾ ਆਰੰਭ ਦਿੱਤੀ ਔਰ ਸਰੋਵਰ ਦੀ ਸੇਵਾ ਹੋ ਰਹੀ ਆ। ਗੁਰੂ ਪਿਆਰਿਓ, ਸੰਗਤਾਂ ਸੋਚ ਰਹੀਆਂ ਨੇ ਕਿ ਇੰਨਾ ਮਹਾਨ ਇਹ ਵਿਸ਼ਾਲ ਗੁਰੂ ਦਾ ਦਰਬਾਰ ਹੈ ਤੇ ਸੰਗਤਾਂ ਸੇਵਾ ਦੇ ਵਿੱਚ ਮਸਰੂਫ ਨੇ। ਕਹਿੰਦੇ ਇੱਕ ਬੀਬੀ ਆ ਜਿਹਦੇ ਸਿਰ ਦੇ ਉੱਤੇ ਟੋਕਰੀ ਮਿੱਟੀ ਦੀ ਭਰੀ ਹੋਈ ਧਰੀ ਆ, ਉਹ ਆਉਂਦੀ ਆ ਸਵੇਰੇ, ਸ਼ਾਮ ਨੂੰ ਅਲੋਪ ਹੋ ਜਾਂਦੀ ਆ। ਇੱਕ ਦਿਨ ਸੰਗਤਾਂ ਨੇ ਮਨ ਵਿੱਚ ਇੱਕ ਸ਼ਿਕਵਾ ਕੀਤਾ, ਗਿਲਾ ਕੀਤਾ ਕਿ ਇਹ ਬੀਬੀ ਕਿੱਥੇ ਲੁਕ ਜਾਂਦੀ? ਆਪਾਂ ਗੁਰੂ ਨੂੰ ਪੁੱਛੀਏ ਤਾਂ ਗੁਰੂ ਰਾਮ